ਕਬੂਤਰ ਜਸਵੀਰ ਦੇ ਘਰੋਂ ਸਿੱਧਾ ਆਇਆ ਬਾਦਲ ਸਾਹਿਬ ਦੇ?
ਇਹ ਨਾ ਜੀ ਨਹੀਂ ਜੀ, ਇਹਦਾ ਪਿਓ ਉਹਦੇ ਘਰੋਂ ਸੀ, ਸਰਦਾਰ ਦੇ ਘਰੋਂ।
ਠੀਕ ਹੈ।
ਇਹ ਉਹਦਾ ਕਬੂਤਰ ਦਾ ਪੱਠਾ।
ਓਕੇ।
ਇਹ ਜਿਹੜਾ ਗਾਲੜ ਕਬੂਤਰ ਸੀਗਾ ਜੀ, ਉਹਦਾ ਪੁੱਤ ਸੀਗਾ ਇਹ।
ਹਾਂ,
ਊਂ ਵੈਸੇ ਹੀ ਜੰਗੀ ਰਾਣੇ ਵਾਲਾ ਗਾਲੜ ਮਸ਼ਹੂਰ ਆ ਜੀ ਇਹ।
ਅੱਛਾ।
ਹਾਂਜੀ, ਇਹਦਾ ਪਿਓ ਸੀ ਜਿਹੜਾ ਜੰਗੀ ਰਾਣੇ ਛੁੱਟਿਆ ਸੀਗਾ ਜੀ।
ਹਾਂ,
ਮਤਲਬ ਰਾਤ ਨੂੰ ਨਹੀਂ ਬੈਠਾ ਸੀਗਾ ਜੀ।
ਓਕੇ।
ਹਾਂਜੀ।
ਇਹਦੇ ਹੁਣ ਪੂਰੀ ਪੱਲੇ ਖੋਲ ਕੇ ਤੇ ਅੱਖ, ਪਰਮਿੰਦਰ, ਇਹਦੀ ਨਾ ਚੰਗੀ ਤਰ੍ਹਾਂ ਅੱਖ ਦਿਖਾਈ ਵੀਰੇ। ਇੱਧਰ ਹੈਗੀ ਹੈ ਕਾਲੀ ਅੱਖ, ਇਧਰੋਂ ਕਾਲੀ ਅੱਖ ਹੋ ਗਈ ਤੇ ਦੂਜੇ ਵਾਲੇ ਪਾਸਾ ਕੀ ਹੈ ਇਹਦਾ?
ਅੱਖੇ ਦਾ। ਹਾਂਜੀ। ਦੂਜਾ ਦਾ ਟੀਰਾ ਜੀ, ਖੱਟਾ।
ਦੂਜਾ ਟੀਰਾ ਖੱਟਾ ਹੈ, ਅੱਧਾ ਅੱਧਾ ਟੀਰਾ ਤੇ ਉੱਪਰੋਂ ਆਹ ਡੱਬ ਬਣ ਗਿਆ ਹਨਾ ਕਾਲਾ।
ਹਾਂਜੀ। ਇਹ ਜਮਾਂਦਰੂ ਹੈ ਜੀ।
ਅੱਛਾ, ਜਮਾਂਦਰੂ ਇਦਾਂ ਸੀਗਾ।
ਹਾਂਜੀ।
ਪੱਲਾ ਦਿਖਾ ਬਈ, ਪੱਲਾ ਦੇਖੋ ਬਾਈ ਜੀ, ਦੂਜਾ ਪੱਲਾ ਪੂਛ। ਕਿ ਇਹ ਹੁਣ ਵੱਡਾ ਕਬੂਤਰ ਬੱਚੇ ਕੱਢਦਾ?
ਹਾਂ, ਨਹੀਂ, ਹੁਣ ਐਤਕੀਂ ਪਿੱਲੇ ਆਂਡੇ ਲਾ ਗਿਆ ਜੀ।
ਯਾਰ ਕੀ ਆਂਡੇ ਨਹੀਂ, ਪਿਛਲੇ ਸਾਲ ਬੱਚੇ ਨਿਕਲੇ ਇਹਦੇ ਹੈ। ਇਹਦੀ ਔਲਾਦ ਤਾਂ ਬਹੁਤ ਹੋਣੀ ਤੁਹਾਡੇ ਕੋਲੇ,
ਹਾਂਜੀ, ਪਿਛਲੇ ਸਾਲ ਚਾਰ। ਬਹੁਤ ਬਹੁਤ ਇਹਦੇ ਤੋਂ ਜੀ।
ਐਂਡ ਉੱਡਦੇ ਬੱਚੇ ਇਹਦੇ ਬਹੁਤ ਵਧੀਆ।
ਪੂਰਾ ਪੂਰਾ ਚੰਗਾ।
ਪੱਲਾ ਵੀ ਆਪਣਾ ਪੰਜੇ ਦਿਖਾ ਪੂਰੀ। ਅੱਛਾ, ਮੌਜ ਆ ਵੀਰੇ। ਹਾਂ, ਮੌਜ, ਪੈਰਾਂ ਤੇ ਡੱਕੇ ਆ ਹਨਾ, ਡੱਕੇ ਆ।
ਹਾਂਜੀ, ਪੈਰਾਂ ਤੇ ਡੱਕੇ ਪੂਰੇ। ਹਾਂਜੀ।
ਹਾਂ, ਕਿੰਨਾ ਕੁ ਪੁਰਾਣਾ ਹੋਣਾ? 10 ਸਾਲ ਕੇ ਜ਼ਿਆਦਾ ਵੱਡਾ ਹੈ?
ਹਾਂ, ਇਹ ਮੇਰੇ ਹਿਸਾਬ ਨਾਲ ਇੰਨਾ ਕੁ ਤਾਂ ਹੈਗਾ ਹੀ ਹੈ, ਜ਼ਿਆਦਾ ਹੀ ਹੋਊਗਾ ਜੀ।
10। ਇਹ ਆਪ ਉਡਾਇਆ ਕਿ ਨਹੀਂ ਬਾਜੀ?
ਆਪ ਨਹੀਂ ਉਡਾਇਆ ਜੀ।
ਇਹ ਰੱਖ ਲਿਆ ਸੀ, ਮਤਲਬ ਰੋਕ ਲਿਆ ਸੀ ਹੈਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਸੋ ਇਹਨੂੰ ਹੁਣ ਛੱਡ ਦੇ, ਅਗਲਾ ਕਬੂਤਰ ਲਈ ਵੀਰੇ। ਆਹ ਵਾਲਾ ਜਿਹੜਾ ਵੱਡਾ ਕਬੂਤਰ ਆ, ਕੋਈ ਵੱਡਾ ਕਬੂਤਰ ਹੈ? ਕੋਈ ਵੱਡਾ ਕਬੂਤਰ ਇੱਕ ਅੱਧਾ ਹੈਗਾ ਜਿਹੜਾ, ਇੱਕ ਅੱਧਾ ਕਬੂਤਰ ਕੋਈ ਜਿਹੜਾ ਬਾਦਲ ਸਾਹਿਬ ਦੇ ਘਰੋਂ ਆਇਆ ਹੋਵੇ ਸਿੱਧਾ?
ਸਿੱਧਾ ਤਾਂ ਆਇਆ ਜੀ।
ਕਿਹੜਾ?
ਨਹੀਂ ਨਹੀਂ, ਇਹ ਨਹੀਂ ਆਇਆ।
ਓਕੇ, ਸੋ ਹੁਣ ਤੁਹਾਨੂੰ ਦੋਸਤੋ ਆਪਾਂ ਉਹ ਕਬੂਤਰ ਇੱਕ ਦੋ ਜੇ ਕੋਈ ਬੈਠਿਆ ਹੋਇਆ ਜਿਹੜੇ ਸਿੱਧੇ ਆਏ ਵੇ ਆ ਜਸਵੀਰ ਬਾਦਲ ਦੇ ਘਰੋਂ। ਇਹ ਤਾਂ ਆਂਡਿਆਂ ਤੇ ਬੈਠਾ ਹੋਇਆ ਚੱਕਿਆ ਤੂੰ।
ਇਹ ਨਾ ਕਬੂਤਰ ਆਪਸ ਵਿੱਚ ਮਿਲੇ ਹੀ, ਤਾਂ ਕਰਕੇ ਆਂਡੇ ਰੱਖੇ ਇਹਨਾਂ ਨੇ।
ਅੱਛਾ, ਕਬੂਤਰ ਆਪਸ ਵਿੱਚ ਮਿਲ ਜਾਂਦੇ, ਫਿਰ ਆਂਡੇ ਕਬੂਤਰਾਂ ਤੋਂ ਬੱਚੇ ਕਢਾ ਲੈਂਦੇ ਦੋਵਾਂ ਤੋਂ?
ਹਾਂਜੀ ਹਾਂਜੀ ਹਾਂਜੀ।
ਦੋ ਕਬੂਤਰਾਂ ਤੋਂ ਹੈ।
ਹਾਂ, ਦੋਨਾਂ ਕਬੂਤਰ ਆਪ ਹੀ ਕੱਢ ਲੈਣਗੇ ਜੀ।
ਅੱਛਾ, ਦੋ ਕਬੂਤਰਾਂ ਦੇ ਆਂਡੇ ਚੱਕ ਕੇ ਦੂਜੇ ਪਾਸੋਂ ਤੇ ਇੱਥੇ ਰਖਾ ਕੇ ਬੱਚੇ ਕਢਾਏ ਜਾਂਦੇ ਆ ਹਨਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਸਿਆਣੇ ਬਾਹਲੇ ਡਰਦੇ ਨਹੀਂ ਗੇ ਹਨਾ ਪੂਰੇ।
ਮੇਰੇ ਤੋਂ ਜਮਾਂ ਹੀ ਡਰਦੇ ਜੀ।
ਹਾਂ, ਓਕੇ
ਆਹ ਕਬੂਤਰ ਵੀ ਸਰਦਾਰ ਦੇ ਘਰੋਂ ਆਇਆ।
ਓਕੇ। ਆਹ ਕਬੂਤਰ ਬਾਈ ਜੀ, ਇਹਨੂੰ ਦੋ ਲਾ ਦਈਏ।
ਨਹੀਂ, ਨਿਕਲਦੇ ਨਿਕਲਦੇ ਨਹੀਂ।
ਅੱਛਾ, ਓਕੇ ਬਾਈ ਜੀ, ਇਹਦੀ ਅੱਖ ਦੇਖਿਓ, ਚਿੱਟੀ ਅੱਖ ਆ, ਠੀਕ ਹੈ। ਤੇ ਜਿਹੜੀ ਨੋਕ ਹੈਗੀ ਹੈ ਇਹਦੀ, ਮਾੜਾ ਜਿਹਾ ਰੰਗ ਇਹ ਪੂਰੀ ਯਾਰ ਰੰਗ ਮੂਹਰੋਂ ਚੁੰਝ ਦਾ ਕਿੱਦਾਂ? ਅੱਛਾ, ਕੁਦਰਤ।
ਇਹ ਵੈਸੇ ਕੁਦਰਤੀ ਹੈ ਜੀ ਇਹਦੇ। ਹਾਂਜੀ।
ਅੱਛਾ, ਚੁੰਝਾਂ ਬਾਹਲੀਆਂ ਵੱਡੀਆਂ ਨਹੀਂ ਹੈਗੀਆਂ।
ਇਹਨਾਂ ਨੇ ਵੱਡੀਆਂ ਨੇ ਜੀ।
ਕਈ ਵਾਰ ਆਪਾਂ ਕਹਿੰਦੇ ਵੱਡੀ ਚੁੰਝ ਹੋਣੀ ਚਾਹੀਦੀ ਹੈ ਨਾ ਕਬੂਤਰ ਦੀ ਉੱਥੇ। ਆਹ ਪੱਲਾ ਦੇਖੋ, ਇਹ ਮਤਲਬ ਸਿੱਧਾ ਕਬੂਤਰ ਆਇਆ ਹੋਇਆ, ਸਿੱਧਾ ਮਤਲਬ ਘਰੋਂ ਚੱਕ ਕੇ ਲੈ ਕੇ ਆਂਦਾ ਸੀ ਇਹ, ਹੈ ਨਾ।
ਨਹੀਂ ਨਹੀਂ, ਇਹ ਤਾਂ ਉਦੋਂ ਦੇ ਫਿਰ ਤੈਨੂੰ ਪਤਾ ਹੀ ਹੈ। ਇਹ ਸਿੱਧੇ ਉੱਥੋਂ ਆਇਆ ਜੀ ਇਹ। ਹਾਂਜੀ ਹਾਂਜੀ ਹਾਂਜੀ।
ਦੇਖੋ ਬਾਈ ਜੀ ਪੱਲਾ ਤੇ ਇਹ। ਅੱਛਾ, ਇਹਦੇ ਵੀ ਡੱਕੇ ਆ।
ਹਾਂ, ਇਹ ਫਿਰ ਹਜ਼ਾਰ ਵਾਲੇ ਖੂਨ ਚੋਂ ਨਾ ਉਹਦੇ ਕਰਕੇ ਕੱਢ ਜਾਂਦੇ ਆ ਇਹ।
ਅੱਛਾ, ਇਹ ਡੱਕੀ ਕੱਢ ਜਾਂਦੀ ਹੈ ਨਾ।
ਹਾਂ, ਟਾਵੇਂ ਟਾਵੇਂ।
ਇਹ ਨਾਂ ਕੀ ਵੀ ਲਿਖਿਆ ਹੋਇਆ? ਰਾਂਝਾ, ਰਾਂਝਾ।
ਇਹ ਨਾ ਇਹ ਰਾਂਝੇ ਨੂੰ ਦੇਤਾ ਸੀ ਕਬੂਤਰੀ ਮੈਂ ਬੱਚੇ ਕਢਾਉਣ ਵਾਸਤੇ, ਤੇ ਰਾਂਝੇ ਦੇ ਘਰੇ ਬੱਚੇ ਕੱਢ ਕੇ ਆਇਆ।
ਅੱਛਾ ਅੱਛਾ ਅੱਛਾ, ਇਹਨੇ ਬੱਚੇ ਕਢਾਏ ਆ, ਹਨਾ।
ਹਾਂ, ਉਹ ਫਿਰ ਠੱਲਾਂ ਵਾਲੀਆਂ, ਉਹ ਸ਼ੌਕੀਨ ਆ ਠੱਲਾਂ ਦਾ।
ਠੀਕ ਹੈ, ਹਾਂ ਠੀਕ ਹੈ। ਤੇ ਇਹ ਹੁਣ ਆਂਡੇ ਲਵਾਉਂਦਾ ਕਿ ਨਹੀਂ?
ਲਵਾਉਂਦਾ ਜੀ ਇਹ।
ਲਵਾ ਦਿੰਦਾ ਬੱਚੇ ਦੇ ਹੁਣ ਉਡਾਉਣੇ ਇਹਦੇ ਹਜੇ ਵੀ ਸਟਾਈਲ?
ਹਾਂ, ਮਤਲਬ ਵੀ। ਹਾਂਜੀ, ਐਤਕੀ ਉਹਨੇ ਇੱਕ ਕਬੂਤਰੀ ਨਾਲ ਤੇ ਇਹਨੇ ਤਿੰਨ ਬੱਚੇ ਵਧੀਆ ਬਣ ਗਏ ਜੀ।
ਠੀਕ ਹੈ। ਠੀਕ ਹੈ।
ਜਦੋਂ ਇਹ ਤੀਜੀ ਵਾਰੀ ਆਂਡੇ ਪਿੱਲੇ ਲਵਾ ਗਿਆ। ਬੁੱਢਾ ਬਾਹਲਾ ਹੋ ਗਿਆ ਨਾ ਜੀ, ਤਾਂ ਕਰਕੇ ਫਰਕ।
ਤੀਜੀ ਵਾਰ ਪਿੱਲੇ ਲਵਾ ਗਿਆ, ਵੱਡਾ ਹੋ ਗਿਆ ਨਾ। ਆ ਲੈ ਬਈ, ਇਹਨੂੰ ਛੱਡ ਦੀ ਜਾਂਦੇ ਬਾਈ।
ਹਾਂਜੀ।
ਅੱਛਾ ਜੀ, ਆਪਣਾ ਹਨਾ, ਤੇ ਆਹ ਵਾਲਾ ਭੂਰੀ ਹੈ ਨਾ ਆਪਣਾ ਆਹ ਕਬੂਤਰ, ਇਹ ਵੀ ਸਿੱਧਾ ਆਇਆ ਹੋਇਆ।
ਹਾਂ, ਇਹ ਵੀ ਪਿੱਲੇ ਆਂਡੇ ਲਵਾਉਂਦਾ ਜੀ।
ਠੀਕ ਹੈ, ਇਹ ਵੀ ਮਤਲਬ ਉੱਥੋਂ ਆਇਆ ਹੋਇਆ ਨਾ। ਇਹ ਕਿਹੜੀ ਨਸਲ ਆ?
ਹਾਂਜੀ। ਇਹ ਜਿਹੜੇ ਮੰਨ ਲਓ ਸਰਦਾਰ ਦੇ ਲਾਲ ਲੂਲ ਪੱਲੇ ਵਾਲੇ ਕਬੂਤਰ ਹੁੰਦੇ ਸੀ ਨਾ ਜੀ, ਤੇ ਗਾਲੜਾਂ ਨਾਲ ਮਿਲ ਕੇ ਕਢਾਏ ਸੀ ਜੀ ਇਹ।
ਹਾਂ ਹਾਂ, ਠੀਕ ਹੈ।
ਹਾਂਜੀ।
ਇਹ ਉਡਾਏ ਤਾਂ ਨਹੀਂ ਕਬੂਤਰ ਇਹ ਫਿਰ?
ਨਹੀਂ ਨਹੀਂ, ਇਹ ਤਾਂ ਬਾਦਲ ਬੂਦਲ ਲੱਗੇ ਆ ਜੀ।
ਅੱਛਾ, ਉੱਥੇ ਲੱਗੇ ਸੀ ਇਹ?
ਹਾਂਜੀ, ਇਹ ਉੱਥੋਂ ਦੀ ਹੈ ਇਹ ਕਬੂਤਰ। ਘਰੇ ਤਾਂ ਮੈਂ ਕਦੇ ਕੱਢੇ ਨਹੀਂ ਜੀ, ਬਸ ਫਿਰ ਉਹ ਧੁੱਪ ਲਵਾਉਣੇ ਜਦੋਂ ਉਦੋਂ ਕੱਢਦੇ ਆ ਹੁਣ।
ਓਕੇ। ਭੂਰੀ, ਜਦੋਂ ਮੈਂ ਤੇਰੀ ਪੁਰਾਣੀ ਇੰਟਰਵਿਊ ਕੀਤੀ ਸੀਗੀ ਹਨਾ, ਉਦੋਂ ਛੋਟੇ ਖੁੱਡੇ ਸੀ, ਇੱਕ ਤੇਰਾ ਪੌੜੀਆਂ ਦੇ ਥੱਲੇ ਜੇ ਪਾਇਆ ਹੋਇਆ ਛੋਟਾ ਜਿਹਾ ਖੁੱਡਾ ਨਾ, ਉਹ ਤੇਰਾ ਖਜ਼ਾਨਾ ਲਕੋਇਆ ਹੋਇਆ ਸੀ ਭੂਰੀ ਨੇ ਹਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਉਹ ਹਜੇ ਵੀ ਹੈਗਾ ਜੀ ਉਹ। ਹਾਂ ਹਾਂ, ਉਹ ਹਜੇ ਵੀ ਹੈਗਾ ਜੀ ਉਹ ਫਿਰ ਖਜ਼ਾਨਾ ਹੀ ਸੀਗਾ ਜੀ ਉਹ।
ਪੂਰੀ ਖਜ਼ਾਨਾ ਸੀ ਉਹ।
ਜਿਹੜੀਆਂ ਮੈਂ 6-7 ਜੋੜੀਆਂ ਲਾਉਂਦਾ ਸੀ, ਮੈਂ ਉਹ 'ਚ ਛੱਡ ਦਿੰਦਾ ਸੀਗਾ ਜੀ।
ਅੱਛਾ, ਛੋਟਾ ਜਿਹਾ ਖੁੱਡਾ ਹੀ ਹੈ ਨਾ।
ਹਾਂਜੀ। ਹਾਂਜੀ, ਉਹ ਮਹਿਮੂ ਮੂਮੂ ਵਾਲੀਆਂ ਸਾਰੀਆਂ ਉਹਨਾਂ 'ਚ ਹੁੰਦੇ ਸੀ ਉਦੋਂ।
ਠੀਕ, ਉਹਨਾਂ ਹੀ ਹੁੰਦੀ ਹੈ ਨਾ। ਇਹਨਾਂ ਚੋਂ ਕੋਈ ਹੋਰ ਕਬੂਤਰ ਨੇ?
ਹਾਂਜੀ।
ਆਹ ਇੱਕ ਰੱਤਾ ਫੜ ਕੇ ਲੱਗੇ ਆ ਜਿਹੜਾ ਔਰਲੇ ਪਾਸੇ ਵਾਲੀ ਆ। ਇਹ ਹੁਣ ਤੈਨੂੰ ਵੀ ਪਤਾ ਨਹੀਂ ਲੱਗਣਾ ਇਹ ਸਾਡੇ ਕਿਹੜੇ ਖਜ਼ਾਨੇ ਆ ਹਨਾ। ਦੇਖੋ, ਇਹ ਖਜ਼ਾਨੇ ਭੂਰੀ ਦੇ ਖੁੱਡੇ ਦੇ ਵਿੱਚ ਬੈਠੇ ਆ, ਤੁਹਾਨੂੰ ਦਿਖਾਉਣੇ ਆ। ਇਹ ਆਹ ਵਾਲਾ ਰੱਤਾ ਕਬੂਤਰ। ਹਾਂ, ਇੱਕ ਭੂਰੀ ਉਹਦੇ ਪਿੱਛੇ ਦੂਜੀ ਕਾਲੀ ਪੂਛ ਵਾਲਾ ਵੀ ਇੱਕ ਯਾਰ ਵੀਰ ਲਿਆਏਗਾ ਫੜ ਕੇ, ਉਹ ਕਾਲੀ ਪੂਛ ਵਾਲਾ ਥੱਲੇ ਬੈਠਾ ਜਿਹੜਾ, ਉਹ ਵਾਲਾ, ਉਹ ਕਾਲੀ ਪੂਛ ਵਾਲਾ, ਉਹ ਲੈ ਕੇ ਖੱਟੀਆਂ ਅੱਖਾਂ ਵਾਲਾ ਕਾਲਾ ਹਨਾ।
ਇਹ ਵੀ ਪਿੱਲੇ। ਹਾਂਜੀ। ਅੱਛਾ, ਖੱਟੀਆਂ ਅੱਖਾਂ ਵਾਲਾ ਲਿਆ।
ਓਕੇ, ਇਹ ਕੀ ਹੈ ਭੂਰੀ ਬਾਈ? ਇਹ ਨਸਲ ਕਿਹੜੀ ਆ?
ਇਹ ਵੀ ਸਰਦਾਰ ਦੇ ਜਿਹੜੇ ਲੂਹੀ ਕਬੂਤਰ ਹੁੰਦੇ ਨਾ, ਲੂਹੀ ਜੀ।
ਲੂਹੀ ਕਬੂਤਰ ਵੱਜਦੇ ਹੀ ਆ। ਠੀਕ।
ਹਾਂਜੀ, ਇਹ ਉਹਨਾਂ ਕਬੂਤਰ ਪਿੱਲੇ ਆਂਡੇ ਲਾਉਣ ਲੱਗ ਗਿਆ ਕਬੂਤਰ ਇਹ।
ਅੱਛਾ, ਇਹ ਪੀਲੇ ਲਾਉਣ ਲੱਗ ਗਿਆ ਹੈ।
ਹਾਂ, ਬੁੱਢਾ ਵਾਲਾ ਹੋ ਗਿਆ।
ਇਹ ਬੱਚਾ ਨਿਕਲੇ ਤੇਰੇ ਘਰੇ ਆ ਕੇ ਕਿ ਉੱਥੋਂ ਲੈ ਕੇ ਆਂਦਾ ਇਹ ਵੀ?
ਨਹੀਂ, ਉੱਥੋਂ ਆਈ ਹੈ ਜੀ ਇਹ ਤਾਂ।
ਅੱਛਾ, ਸਿੱਧਾ ਆਇਆ ਹੋਇਆ ਇਹ ਹੈ ਨਾ।
ਹਾਂਜੀ।
ਤੇਰਾ ਪੱਲਾ ਖੋਲ ਕੇ ਦਿਖਾਈ ਬਾਈ, ਪੱਲਾ ਦੇਖੀ, ਖੱਟੀਆਂ ਅੱਖਾਂ ਦਾ ਹਨਾ।
ਜਿਹੜੇ ਸਰਦਾਰ ਵਾਲੇ ਪਹਿਲਾਂ ਵਾਲੇ ਕਬੂਤਰ ਨਾ ਜੀ,
ਉਹ ਦਿਖਾਈ ਮੈਨੂੰ, ਸੌਰੀ। ਅੱਛਾ, ਹਾਂ ਹਾਂ,
ਇਹ ਉਹਨਾਂ ਦੇ ਤਾਂ ਖੰਭ ਖੁੰਭ ਬਹੁਤ ਡਬਲ ਤੇ ਬਾਹਲੀ ਉਡਾਣ ਵਾਲੇ ਕਬੂਤਰ ਸੀਗੇ। ਇਹ ਤਾਂ ਜਦੋਂ ਮੈਂ ਘਰੇ ਲਿਆਇਆ ਜੀ, ਵਿੱਚ ਮਿੱਸ ਪਾਈ ਲਿਆ ਕੇ, ਤੇ ਉਦੋਂ ਬਾਅਦ ਚ ਇਹਨਾਂ ਦੇ ਕੱਦ ਕੁੱਦ ਘਟ ਗਏ ਤੇ ਬਾਹਲੇ ਬਾਹਲੇ ਲੰਮੇ ਜੀ।
ਅੱਛਾ, ਹਾਂ, ਪਹਿਲਾਂ ਬਹੁਤ ਲੰਬੇ ਕਬੂਤਰ ਸੀ ਇਹ।
ਹੁਣ ਮੈਂ ਮੇਰੇ ਚੇਲੇ ਨੂੰ ਇੱਕ ਕਬੂਤਰ ਦਿੱਤਾ ਜੀ ਬੰਬ, ਜੇ ਕਿਤੇ ਉਹ ਤੁਸੀਂ ਦੇਖ ਲੈਂਦੇ ਉਹਦਾ ਵੀ
ਹੂੰ ਹੂੰ। ਅੱਛਾ, ਕੀ ਨਾਮ ਆ ਉਹਦਾ?
ਬੰਬ।
ਕਬੂਤਰ ਦਾ ਨਾਮ ਬੰਬ ਰੱਖਿਆ ਸੀਗਾ?
ਹਾਂ, ਬੰਬ ਦਾ ਪੁੱਤ ਸੀਗਾ ਜੀ ਉਹ।
ਅੱਛਾ, ਬੰਬ ਕਬੂਤਰ ਮਸ਼ਹੂਰ ਹੋਇਆ ਸੀ ਹੈਂ।
ਬੰਬ ਕਬੂਤਰ ਮਸ਼ਹੂਰ ਹੋਇਆ ਸੀ, ਬਰਗਾੜੀ ਵਾਲਿਆਂ ਚ ਨਿਕਲਿਆ ਸੀ, ਹਜ਼ਾਰ ਵਾਲੇ ਕਬੂਤਰਾਂ ਚ।
ਅੱਛਾ,
ਉਹਨਾਂ ਦਾ ਬੱਚਾ ਸੀਗਾ
ਕਿੱਥੇ ਬੰਬ ਉਹਦਾ ਨਾਮ ਕਿਹਨੇ ਰੱਖਿਆ ਸੀਗਾ?
ਇਹ। ਸਰਦਾਰ ਮੋਹਨ ਸਿੰਘ ਨੇ ਰੱਖਿਆ ਸੀ।
ਬੰਬ ਹੈ। ਓਕੇ ਓਕੇ, ਉਹਦਾ ਪਤਾ ਹੈ।
ਹਾਂਜੀ, ਉਹਦਾ ਉਹ ਸਾਡੇ ਕੋਲ ਕਢਾਇਆ ਜੀ ਅਸੀਂ, ਵੈਹੀ ਕਢਾਇਆ ਸੀ, ਵੱਡਾ ਵੱਡਾ ਜੀ ਉਹ।
ਹਾਂ, ਓਕੇ ਓਕੇ
ਮੇਰਾ ਯਾਦੀ ਵੈਰੋਵਾਲ ਚੇਲਾ ਜੀ ਅੰਮ੍ਰਿਤਸਰ ਕੋਲੇ।
ਓਕੇ ਓਕੇ।
ਉਹ ਆ ਹੁਣ ਥੋੜੇ ਦਿਨ ਹੀ ਹੋਏ, ਹੁਣੀ ਲੈ ਕੇ ਗਿਆ। ਮੈਨੂੰ ਕਹਿੰਦਾ ਬਾਈ ਜੀ ਹਾਂ, ਦਿਖਾ ਹਾਂ ਹਾਂ,
ਅੱਛਾ ਅੱਛਾ, ਇਹਦੇ ਪੱਲੇ ਚੱਲ ਦਿਖਾ ਦਿੰਦਾ ਮਾੜੇ, ਪੱਲੇ ਦਿਖਾ ਦੇ ਸੀਗੇ ਆਪਣੇ, ਨੌਂਦਰਾਂ ਦਿਖਾਈ ਇਹਦੀਆਂ।
ਇਹ ਗਿਰਜਾ ਵਰਗਾ ਤਾਂ ਜੀ।
ਹੂੰ ਹੂੰ। ਇਹਦੇ ਆਪਣੇ ਕਲਫ ਲੱਗੀ ਹੈ ਇਹ ਕਿ ਰੀਜਨ?
ਇਹ ਕਲਫ ਲਾਈ ਹੈ।
ਕਲਫ ਲਾਈ ਹੈ, ਚਿੱਟਾ ਉਹਦਾ ਹੈ।
ਹਾਂ, ਇਹ ਜਿਹੜਾ ਕਿੰਗਰੇ ਵਾਲਾ ਗੱਲ ਕਬੂਤਰ ਹੁੰਦਾ ਸੀ ਸਰਦਾਰ ਦਾ, ਇਹ ਉਹਦਾ ਪੁੱਤ ਹੈ, ਬੱਚਿਆਂ ਵਾਸਤੇ ਰੱਖਿਆ।
ਹਾਂ, ਓਕੇ। ਇਹ ਉਡਾਇਆ ਤਾਂ ਨਹੀਂ ਪੂਰੀ?
ਇਹ ਤਾਂ ਬਾਜ਼ੀਆਂ ਉੱਡਿਆ ਜੀ।
ਇਹ ਬਾਜੀ ਉੱਡਿਆ ਹੋਇਆ ਹੈ।
ਹਾਂ, ਇਹ ਬਾਦਲ ਲੱਗਿਆ ਬਾਜ਼ੀਆਂ ਉੱਡਿਆ ਤਾਂ।
ਅੱਛਾ, ਬਾਦਲ ਉਡਾਇਆ ਹੋਇਆ ਇਹ ਬਾਜੀਆਂ ਦੇ ਹੈ।
ਹਾਂਜੀ ਹਾਂਜੀ ਹਾਂਜੀ।
ਦੇਖੋ ਬਾਈ ਜੀ ਕਬੂਤਰ ਇਹਦੇ ਪੱਲੇ ਓਕੇ, ਸੋ ਆ
ਆਹ ਕਬੂਤਰ 1000 ਵਾਲੇ ਨੇ ਕੱਢਿਆ ਸੀਗਾ ਜੀ ਸਾਡੇ ਕੋਲ।
ਇਹਦੀ ਅੱਖ
ਇਹ ਹਰੀਆਂ, ਇਹ ਦੂਰੋਂ ਕਰੋਗੇ ਹਰੀਆਂ ਅੱਖਾਂ ਲੱਗਣਗੀਆਂ।
ਦੋਨੇ ਹਰੇ ਲੱਗਦੀਆਂ। ਹਾਂ,
ਹਾਂ, ਉਹ ਹੈ ਸ਼ਾਹ ਅੱਖਾਂ ਇਹ। ਆਹ ਇਹਦੇ ਕੁਦਰਤੀ ਮੰਨ ਲਓ ਜਮਾਂਦਰੂ।
ਵਿੱਚ ਕਦੇ ਕਦੇ ਜਮਾਂਦਰੂ ਕੱਢੇ ਆ ਨਾ।
ਹਾਂਜੀ। ਜਦੋਂ ਆਹ ਕਬੂਤਰ ਸਰਦਾਰ ਨੇ ਨਹੀਂ ਮੈਨੂੰ ਇੱਕ ਗੱਲ ਆਖੀ ਆ, ਚਲੋ ਮੈਂ ਦੂਜੇ ਭਰਾਵਾਂ ਨੂੰ ਕਹਿੰਦਾ, ਜਦੋਂ ਕੋਈ ਵੀ ਆਪਾਂ ਜੋੜਾ ਲਾਵਾਂਗੇ, ਆਪਾਂ ਨੂੰ ਪਤਾ ਵੀ ਆਪਣਾ ਜੋੜਾ ਚਿੱਟੀਆਂ ਅੱਖਾਂ ਦਾ ਬੱਚਾ ਕੱਢਦਾ।
ਹਾਂ,
ਜਦੋਂ ਉਹ ਜੋੜਾ ਬਦਲ ਕੇ ਅੱਖਾਂ ਕੱਢ ਗਿਆ, ਸਮਝ ਲਓ ਤੁਹਾਡੇ ਘਰੇ ਹੀਰੇ ਕੱਢ ਗਿਆ। ਉੱਡੇ ਨਾ ਉੱਡੇ, ਉਹਦੀ ਔਲਾਦ ਉੱਡੂ।
ਅੱਛਾ, ਮਤਲਬ ਸ਼ਾਹ ਅੱਖੇ ਕਬੂਤਰਾਂ ਨੇ ਜੇ ਕਿਤੇ ਵੱਖਰੀ ਅੱਖ ਦਾ ਕਬੂਤਰ ਕੱਢਤਾ।
ਉਹਨੇ ਆਪ ਨਾ ਉੱਡਿਆ, ਉਹਦੀ ਔਲਾਦ ਨੇ ਉੱਡਣਾ ਹੀ ਉੱਡਣਾ।
ਪੂਰੀ ਮੇਰੇ ਕੋਲੇ ਇੱਕ ਨਾ, ਸੌਰੀ ਸੌਰੀ, ਤੇਰੀ ਗੱਲ ਨਹੀਂ ਕੱਟਣੀ ਮੈਂ। ਹਾਂ, ਕਹਿ ਕਹਿ ਗੱਲ।
ਅੱਛਾ ਜੀ, ਦੋ ਗੱਲਾਂ ਕਹੀਆਂ। ਇੱਕ ਸਰਦਾਰ ਕਹਿੰਦਾ ਜਿਹੜਾ ਕਬੂਤਰ ਕਬੂਤਰਾਂ ਦੇ ਥੱਲੇ ਬਹਿੰਦਾ ਹੋਵੇ, ਉਹਦੀ ਔਲਾਦ ਬਹੁਤ ਉੱਡਦੀ ਆ।
ਓਕੇ, ਤੇ ਇੱਕ ਜਿਹੜਾ ਅੱਖਾਂ ਚੇਂਜ ਕਰ ਗਿਆ।
ਅੱਖਾਂ ਬਦਲ ਗਿਆ, ਉਹ ਤੋਂ ਨਸਲ ਬਣਨੀ ਬਣਨੀ। ਆਹ ਕਬੂਤਰ ਸਾਡੇ ਕੋਲੇ ਸ਼ਾਹ ਅੱਖ ਕੱਢਿਆ ਜੀ, ਅਸੀਂ ਬਾਜੀ ਨਹੀਂ ਛੱਡਿਆ।
ਹਾਂ,
ਇੱਕ ਮੇਰੇ ਕੋਲ ਕਬੂਤਰੀ ਕੱਢੀ ਸੀ ਸ਼ਾਹ ਅੱਖੀ, ਔਲਖ ਮੋਟਰਸਾਈਕਲ ਜਿੱਤੀ ਜੀ, ਕੋਲੇ ਖੜੇ ਸੋਨੇ ਦੀਆਂ ਝਾਂਜਰਾਂ ਜਿੱਤੀ। ਫੇਰ ਮੈਂ ਪਤਾ ਨਹੀਂ ਕਿੱਥੇ ਅੱਡੀ ਉੱਤੇ ਫਰਿੱਜ ਜਿੱਤੀ। ਚੌਥੀ ਬਾਜੀ ਮੈਂ ਗਵਾ ਲਈ।
ਹੋ ਅੱਛਾ ਪੂਰੀ ਮੇਰੇ ਕੋਲੇ ਨਾ ਇੱਕ ਗੂੜੇ ਲਾਲ, ਗੂੜੇ ਲਾਲਾਂ ਦਾ ਮੈਂ ਜੋੜਾ ਲਾਇਆ, ਉਹਨਾਂ ਨੇ ਚਿੱਟਾ ਬੱਚਾ ਕੱਢਿਆ ਸ਼ਾਹ ਅੱਖ।
ਅੱਛਾ ਜੀ, ਠੀਕ ਹੈ ਜੀ।
ਮੈਂ ਬੰਦ ਕਰ ਲਿਆ। ਜਮਾਂ ਗੂੜੇ ਲਾਲ ਨੇ ਜਿਹੜੇ ਜਿਹੜੇ ਮਤਲਬ ਧੰਨਾ ਮਹਿਰਾਜ ਦੇ ਘਰ ਕਬੂਤਰ ਸੀ, ਉਸਤਾਦ ਬਾਬਾ ਜੀ ਦੇ ਘਰ ਸੀਗੇ, ਉਹੋ ਜਿਹੇ ਕਬੂਤਰ ਮੈਨੂੰ ਕਾਕੇ ਨੇ ਭੇਜੇ ਸੀ, ਕਾਕੇ ਗਰੇਵਾਲ ਨੇ USA ਤੋਂ।
ਹਾਂਜੀ। ਅੱਛਾ ਅੱਛਾ ਅੱਛਾ।
ਉਹਨਾਂ ਨੇ ਜਮਾਂ ਚਿੱਟਾ ਬੱਚਾ ਕੱਢਿਆ ਹਨਾ, ਬਹੁਤ ਜ਼ਿਆਦਾ ਵਧੀਆ ਸੀ।
ਢਿੱਡ ਵਾਲਾ ਕਬੂਤਰ ਦੀ ਬਾਜੀ ਤੋਂ ਵੇਲ ਤੋਂ ਦੂਜੇ ਕਬੂਤਰਾਂ ਨਾਲ ਉਡਾਣ ਹੀ ਵੱਖਰੀ ਹੋਊ ਉਹਦੀ।
ਹਾਂ, ਉਹਦੇ ਔਲਾਦ ਬਹੁਤ ਉੱਡਦੇ ਉਹਦੇ, ਸ਼ਾਹ ਅੱਖਾਂ ਕੱਢਤਾ ਨਾਲੇ ਬਾਈ ਦੂਜੇ ਨੇ ਹਨਾ।
ਮੈਂ ਵੀ ਹੁਣ
ਇਹ ਬਾਈ ਆ ਚਿੱਟੀਆਂ ਅੱਖਾਂ ਦਾ।
ਆਹ ਕਬੂਤਰ ਮੈਂ ਕਢਾਇਆ ਸੀ ਜੀ 1000 ਵਾਲਾ ਤੇ ਚਿੱਟੀਆਂ ਵਾਲਾ, ਜਿਹੜੇ ਮੀਰਾ ਵਾਲੇ, ਜਿਹੜੇ ਹਰਗੋਬਿੰਦ ਵਾਲੇ ਚਿੱਟੀਆਂ ਵਾਲੇ ਕਬੂਤਰ ਆ, ਮੈਂ 1000 ਵਾਲਾ ਕਬੂਤਰ ਲਾ ਉਹਦੀ ਧੀ ਨਾਲ
ਹਾਂ, ਓਕੇ,
ਆਹ ਕਬੂਤਰ ਕੱਢਿਆ ਵੀ ਕਲੀਆਂ ਦੇ ਨੇ ਗੇੜਾ ਨਹੀਂ ਦਿੱਤਾ ਬਈ। ਵਾਇਆ ਉਧਰਲੀ ਛਤਰੀ, ਬਿੱਲਾ ਕੋਲੇ ਖੜਿਆ, ਡੰਡੇ ਮਾਰ ਮਾਰ ਕੇ ਥੱਕ ਗਿਆ। ਮੈਨੂੰ ਕਦੇ ਇਹ ਨਹੀਂ ਉੱਡਦਾ ਤਾਂ ਨਹੀਂ ਲੱਗਾ।
ਹਾਂ
ਮੈਂ ਕੋਈ ਗੱਲ ਨਹੀਂ, ਇਹ ਰੱਖੀ ਰੱਖੇ ਸਰ ਕਰਕੇ ਛੱਡਤਾ ਤੇ ਛਤਰੀ ਤੇ ਬਹੁਤ ਕਰ ਗਈ ਗੇੜੇ ਨੇ।
ਹਾਂ,
ਜਿੱਦੇ ਬੁੜਕ ਗਿਆ ਸੀ ਛਤਰੀ ਤੋਂ, 6 ਬਾਜ਼ੀਆਂ ਜਿੱਤਿਆ ਜੀ ਫਿਰ।
ਅੱਛਾ, ਛੇ ਬਾਜੀਆਂ ਵਿਨਰ ਕਬੂਤਰ ਆ ਇਹ।
ਰੂੜਿਆਂ ਵਾਲੀ ਮੂਸੀ ਦੇ ਪਿੰਡ ਚੇਲੇ ਦੇ ਪਿੰਡ ਬਾਜੀ ਸੀਗੀ।
ਹਾਂ,
ਸਾਡੇ ਦੋਨੇ ਰਹਿ ਗਏ, ਇਕੱਲੇ ਨਾ ਇਕੱਲੇ ਰਹਿ ਗਏ।
ਪੱਲੇ ਦਿਖਾਈ ਇਹਦੀ ਬਾਈ ਰਵਿੰਦਰ, ਦੇਖਿਆ ਵੀ।
ਫਿਰ ਧਰਾਂਗ ਵਾਲੇ ਛੱਡੇ ਸੀ, ਧਰਾਂਗ ਵਾਲੇ ਫਿਰ ਉੱਤੇ ਜਿੱਤ ਕੇ 7 ਵਜੇ ਆ ਕੇ ਢਾਂਗੀ ਤੇ ਚੜ੍ਹਿਆ ਜੀ।
ਹਾਂ ਹਾਂ
ਕੰਗਣ ਖੜੇ ਫਿਰ ਸਾਡੇ ਮੈਚ ਫਸ ਗਿਆ ਜੀ।
ਹਾਂ, ਕੀ ਨਾ ਮੁਸ਼ੀ ਨਾ।
ਉਹਦੇ ਚੰਨੇ ਬਾਬੇ ਖੁੱਡੀਆਂ ਦੇ ਦੋ, ਇੱਕ ਆਪਣਾ ਸੀ।
ਅੱਛਾ, ਹਾਂ ਹਾਂ,
7 ਦਾ ਟਾਈਮ ਕਰਿਆ ਫਿਰ ਤਿੰਨਾਂ ਨੇ ਜੀ।
ਅੱਛਾ, ਵਾਹ ਜੀ ਵਾਹ, ਬਹੁਤ ਚੰਗਾ ਹੈ ਨਾ। ਥੱਲੇ ਨੰਦਰਾ ਦਿਖਾ ਦੀ ਬਾਈ।
ਐਤਕੀ ਮੈਂ ਇਹਦੇ ਨਾਲ।
ਇਹ ਹੁਣ ਤਾਂ ਨਹੀਂ ਉਡਾਉਂਦਾ ਬਾਈ, ਹੁਣ ਤਾਂ ਬੱਚੇ ਬੁੱਚਿਆਂ ਨੂੰ ਰੱਖ ਲਿਆ।
ਨਹੀਂ ਨਹੀਂ ਨਹੀਂ, ਹੁਣ ਤਾਂ ਬੱਚਾ।
ਬੱਚਿਆਂ ਵਾਸਤੇ ਰੱਖ ਲਿਆ ਨਾ।
ਹਾਂਜੀ।
ਗੁੱਡ, ਠੀਕ ਹੈ। ਅੱਛਾ, ਇਹਨਾਂ ਚ ਹੋਰ ਤਾਂ ਨਹੀਂ ਕੋਈ ਦਿਖਾਉਣਾ ਇਹਨਾਂ ਚ? ਹੋਰ ਇਹ ਕਾਲ ਸਿਰੇ ਜਿਹੜੇ ਬੈਠਾ ਇਹ ਵਾਲਾ?
ਇਹ ਜਿਹੜਾ ਵੱਡਾ ਤਾਰੀ ਕੇ ਜੋੜਾ ਲੈ ਕੇ 1000 ਵਾਲਾ ਜੀ।
ਠੀਕ ਹੈ।
ਤਾਰੀ ਕੇ ਕਬੂਤਰ ਲੈ ਕੇ ਵੱਡਾ ਜੋੜਾ ਮੇਰਾ 1000 ਵਾਲਾ।
ਬਾਈ ਆਪਣਾ ਇਕਬਾਲ ਹਨਾ?
ਲੀਲਾ ਵਾਲੇ। ਇਕਬਾਲ ਬਹੁਤ ਸ਼ੌਂਕ ਆ, ਹਾਂਜੀ।
ਬਹੁਤ ਸ਼ੌਂਕ ਆ ਬਾਈ ਇਕਬਾਲ ਹੁਣਾਂ ਨੂੰ। ਬਹੁਤ ਵਧੀਆ ਬੰਦੇ ਆ, ਬਹੁਤ ਵਧੀਆ ਬੰਦੇ ਆ।
ਐ ਤੇ ਆਪਣੇ ਤੋਂ ਕਬੂਤਰ ਲੈ ਕੇ ਗਏ।
ਠੀਕ ਹੈ। ਉਹ ਨਾਲ ਘੋੜਿਆਂ ਦਾ ਵੀ ਬਹੁਤ ਸ਼ੌਂਕ ਆ ਨਾ ਬਾਈਆਂ ਨੂੰ।
ਹਾਂਜੀ, 10 12 ਕਬੂਤਰ ਲੈ ਕੇ ਗਏ।
ਠੀਕ ਹੈ।
ਇਹਦਾ ਸਗਾ ਭਰਾ ਵੀ ਲੈ ਕੇ ਗਿਆ ਜੀ। ਆ ਮੈਂ ਮੇਰੇ ਭਰਾ ਨੂੰ ਦਿੱਤਾ ਜੀ ਡਾਕਟਰ ਨੂੰ।
ਠੀਕ ਹੈ। ਠੀਕ ਹੈ।
ਜਿੱਦੇ ਉਹ ਕਬੂਤਰ ਮੇਰੇ ਤੋਂ ਲੈ ਗਏ, ਮੈਂ ਮੇਰੇ ਭਰਾ ਤੋਂ ਮੁੜਾ ਲਿਆ ਡਾਕਟਰ। ਮੈਂ ਹਾਂ, ਡਾਕਟਰ ਕਹਿੰਦਾ ਨਹੀਂ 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 ਨਹੀਂ, ਸਾਡੇ ਭਰਾਵਾਂ ਚ ਐ ਨਹੀਂ ਗੱਲ।
ਦੇਤਾ ਡਾਕਟਰ ਨੇ? ਡਾਕਟਰ ਕਿਹਾ ਨਹੀਂ ਕਿ ਮੈਂ ਨਹੀਂ ਦੇਣਾਗਾ? ਹੈ ਨਹੀਂ, ਪਿਆਰ ਆ, ਚਲੋ ਗੁੱਡ।
ਉਹਨੇ ਕਹਿੰਦਾ ਵੀ ਲੈ ਜਾ। ਮੈਂ ਕਿਹਾ ਮੈਨੂੰ ਉਹ ਕਬੂਤਰ ਦੇ ਦੇ। ਆ ਬਈ ਘਰੇ ਜਦੋਂ ਉਡਾਉਂਦਾ ਹੁੰਦਾ ਸੀ, ਇਹਦਾ ਸਕਾ ਭਰਾ ਮੈਂ ਸੋਨੂ ਨੂੰ ਦੇਤਾ, ਸੋੜੇ ਵਾਲਾ ਆਪਣਾ ਚੇਲਾ।
ਠੀਕ ਹੈ।
ਇੱਕ ਮੈਂ ਰਾਂਝੇ ਨੂੰ ਦੇਤਾ ਸੀਗਾ।
ਹਾਂ,
ਮੈਂ ਮੰਨ ਲਾ ਮੇਰੇ 7-8 ਚੇਲਿਆਂ ਨੂੰ ਦਿੱਤੇ ਨੇ ਇਹਨਾਂ ਕਬੂਤਰ ਨਾ।
ਇਹਦੀ ਲਾ ਦਿੱਤੀ ਵੀ ਆ।
ਹਾਂ, ਕਿਸੇ ਨੂੰ ਪੱਠਾ ਦੇ ਦਿੱਤਾ, ਕਿਸੇ ਨੂੰ ਪੱਠੀ ਦੇ ਦਿੱਤੀ। ਆਹ ਕਬੂਤਰ ਸੰਦੀਪ ਬਾਈ ਮੈਂ ਉਡਾਉਂਦਾ ਹੁੰਦਾ ਸੀ ਨਾ, 10 ਦਿਨ ਉਡਾਇਆ, 10 ਦਿਨ ਘਰੇ ਨਹੀਂ ਆਇਆ। ਭੁੰਜੇ ਕਿਸੇ ਗਲੀ 'ਚ। 3 ਵਜੇ ਤਾਂ ਮੇਰਾ ਗਵਾਂਢੀ ਫੜਾ ਕੇ ਗਿਆ।
ਅੱਛਾ,
ਇੰਨਾ ਜ਼ੋਰ ਲਾਉਂਦਾ ਸੀ ਬਾਈ। ਉਦੋਂ ਹੀ ਮੈਂ ਕਹਤਾ ਮੈਂ ਆਪਾਂ ਕਬੂਤਰ ਬਾਜੀ ਨਹੀਂ ਛੱਡਣਾ, ਮੈਂ ਰੱਖਣਾ।
ਫਿਰ ਇਹਦੇ ਬੱਚੇ ਉਡਾਉਣੇ ਆ ਨਾ।
ਹਾਂ, ਫਿਰ ਮੈਂ ਕਿਹਾ ਵੀ ਮੇਰੇ ਕੋਲੇ ਆਉਂਦੇ ਵਾਲੇ ਆ, ਵੀ ਮੈਂ ਤਾਂ ਫਿਰ ਫੜਾ ਫੜੂ ਦੂੰ ਜਾਂ ਮੈਂ ਮੁੱਲ ਮੱਲ ਵੇਚ ਦੂੰ, ਮੇਰਾ ਹਿਸਾਬ ਕਿਤਾਬ ਹੋਰ ਆ ਬਾਈ।
ਹਾਂ ਹਾਂ
ਮੈਂ ਪਰਿਵਾਰ ਨੂੰ ਪਹਿਲ ਰੱਖਦਾ ਨਾ ਹਰ ਚੀਜ਼ 'ਚ।
ਹਾਂ,
ਫਿਰ ਮੈਂ ਮੇਰੇ ਭਰਾ ਨੂੰ ਕਿਹਾ ਡਾਕਟਰ ਮੈਂ ਚੱਕ, ਮੈਂ ਕਿਹਾ ਆਹ ਲੈ ਡਾਕਟਰ ਤੈਨੂੰ ਗਿਫਟ ਹੀ ਲੈ ਜਾ।
ਵੀ ਡਾਕਟਰ ਤੂੰ ਇੱਧਰ ਸਾਂਭ ਲਾ ਹੈ।
ਮੈਂ ਕਿਹਾ
ਹਾਂ, ਤੇ ਗਿਫਟ ਵਾਪਸ ਲਿਆਉਣਾ ਡਾਕਟਰ ਤੋਂ ਬਾਅਦ 'ਚ।
ਹਾਂ, ਨਹੀਂ 2 ਸਾਲ ਰਿਹਾ ਜੀ ਉਹਦੇ ਕੋਲੇ
ਡਾਕਟਰ ਨੇ ਬੱਚੇ ਗਿਫਟ ਦੇ ਕਾਫੀ ਲੈ ਲੈਣੇ ਆ।
ਪੂਰੇ ਚੰਗੇ। ਡਾਕਟਰ ਨੇ ਇਹਦੀਆਂ ਪੱਠੀਆਂ ਪੁੱਠੀਆਂ ਛੱਡੀਆਂ ਜੀ।
ਅੱਛਾ
ਨਾਲ ਮੈਂ ਕਬੂਤਰੀ ਫਿਰ ਲਾ ਕੇ ਦਿੱਤੀ ਇੱਕ ਪੱਠੀ, ਮੈਂ ਕਿਹਾ ਲੈ ਤੂੰ ਦੋਨੇ ਕਢਾ।
ਅੱਛਾ, ਗੁੱਡ।
ਹਾਂਜੀ,
ਤੇ ਇਹਨਾਂ ਚੋਂ ਪੂਰੀ ਕੋਈ ਹੋਰ ਦਿਖਾਉਣ ਵਾਲਾ ਕਬੂਤਰ? ਵੈਸੇ ਤਾਂ ਸਾਰੇ ਕਬੂਤਰ ਆ। ਇੱਕ ਡੱਬ ਵਾਲਾ ਚੱਕੀ ਆਹ ਵਾਲਾ, ਆ ਡੱਬ ਵਾਲਾ ਪਿੱਛੇ ਵਾਲਾ, ਉਹ ਪਰਲਾ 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 ਆਹ ਵਾਲਾ।
ਆਹ
ਹਾਂ, ਇਹ ਕੱਢ। ਹਾਂ। ਹੂੰ
ਮੈਂ 2005 ਦੇ ਵਿੱਚ ਨਾ ਇੱਕ ਕਰਾਈ ਵਾਲੇ ਦਾ ਮੁੰਡਾ, ਹੁਣ ਮੈਂ ਤੈਨੂੰ ਇਹਦੀ ਦੱਸਦਾ ਹਿਸਟਰੀ ਕੀ ਆ।
ਹੂੰ
ਮੈਂ ਹਰਗੋਬਿੰਦ ਤੋਂ ਕਬੂਤਰੀ ਦਵਾਈ ਬਾਜ਼ੀਆਂ ਛੁੱਟੀ ਬਰੜੀ ਲੰਡੇ ਦੀ ਪੱਠੀ।
ਅੱਛਾ,
ਉਹਨਾਂ ਨੇ ਜਾਂਟੇ ਕੇ ਕਬੂਤਰ ਫੜੇ ਸੀ ਔਲਖਾਂ ਵਾਲੀ ਬਾਜੀ ਤੋਂ, ਉਹਨਾਂ ਦੇ ਪਿੰਡ ਗਏ। ਇੱਕ ਉਹਨਾਂ ਨੇ ਮੋੜ ਤੇ ਇੱਕ ਰੱਖ ਲਿਆ। ਉਹਨਾਂ ਨੇ ਉਹ ਹਰਗੋਬਿੰਦ ਵਾਲੀ ਕਬੂਤਰੀ ਤੇ ਜਾਂਟੇ ਵਾਲੇ ਕਬੂਤਰ ਨਾਲ ਲਾ ਕੇ ਇਹਨਾਂ ਦੀ ਪੱਠੀ ਮੇਰੇ ਪਿੰਡ ਮਾਹੂਆਣੇ ਛੱਡੀ।
ਇਹਦੀ ਵੱਠੀ ਇਹ ਅੱਛਾ, ਓਕੇ, ਉਹ ਕਬੂਤਰਾਂ ਦੀ।
ਇਹਨਾਂ ਦੀ ਮਾਂ ਇੱਕ ਸਾਲ ਉਹ ਛੱਡੀ ਜੀ, ਉਹ ਹਰ ਗਈ।
ਓਕੇ,
ਉਹ ਮੇਰੇ ਪਿੰਡ ਇੱਥੇ ਕਿਸੇ ਕੋਲੇ ਆ ਗਈ। ਫਿਰ ਇੱਕ ਪੱਠਾ ਦਿੱਤਾ ਉਹਨਾਂ ਨੇ ਕੱਢਿਆ ਜੀ।
ਅੱਛਾ, ਉਹਨਾਂ ਦੇ ਘਰੇ ਨਿਕਲਿਆ ਬੱਚਾ ਇਹ।
ਹਾਂ, ਅਸੀਂ ਮੁੱਲ ਲੈ ਲਿਆ।
ਓਕੇ ਓਕੇ,
ਮੁੱਲ ਲੈ ਲਏ ਬਾਈ ਬਰ ਸੰਦੀਪ ਬਾਜ਼ੀਆਂ ਜਿੱਤਿਆ ਹੈ।
ਇਹ ਬਾਜੀਆਂ ਛੱਡਿਆ ਹੋਇਆ ਆਪ।
ਲੋ ਵਾਲੀ ਬਾਜੀ ਜੋਗੇ ਵਾਲੇ ਕੱਲਾ ਜਿੱਤਿਆ ਜੀ, ਉਹਦੇ 7 ਵਜੇ ਆਏ ਨੇ।
ਹਾਂ ਹਾਂ ਹਾਂ
ਫਿੱਡੇ ਕਲਾ 3 ਦਿਨ ਤੇ ਸਰ ਉੱਡਿਆ ਜੀ।
ਹਾਂ।
ਸੰਦੀਪ ਭਾਈ ਉੱਠਦਾ ਨਾ, ਮੈਨੂੰ ਤੜਕੇ ਆਇਆ ਕਹਿੰਦੇ ਵੀ ਭੂਰੀ ਤੇਰਾ ਕਬੂਤਰ ਬੈਠੂ, ਮੈਂ ਕੋਈ ਗੱਲ ਨਹੀਂ, ਜਦੋਂ ਬਹਿ ਗਿਆ ਦੱਸ ਦੀ।
ਅੱਛਾ।
3 ਦਿਨ ਫਿੱਡੇ ਉੱਡਿਆ। ਜੋਗੇ ਵਾਲੇ ਐਂਟਰੀ ਵਾਲੀ ਬਾਜੀ ਬਾਈ ਸੁਖਦੇਵ ਸਮਾਲ ਸਰ ਵਰਗੇ, ਰਾਜੇ ਡੋਲੀ ਵਰਗੇ ਕਰਾਉਂਦੇ ਹੁੰਦੇ, ਬਹੁਤ ਚੰਗੀ ਬਾਜੀ ਕਰਾਉਂਦੇ, ਉੱਤੇ ਉੱਡਿਆ ਬਾਈ।
ਹਾਂ ਹਾਂ ਹਾਂ।
ਬੀਦੋ ਵਾਲੀ ਬਾਜੀ ਉੱਡਿਆ, ਮਤਲਬ ਵੀ ਬਾਹਲੀਆਂ ਖਿੜਕੀਆਂ ਵਾਲੇ ਹਰ ਗਿਆ ਹਨਾ, ਖਿੜਕੀਆਂ ਵਾਲੇ ਹਰ ਗਿਆ ਸੀਗਾ ਜੀ।
ਹੂੰ। ਠੀਕ ਹੈ
ਮਤਲਬ ਬਾਹਲੀਆਂ ਬਾਜ਼ੀਆਂ ਉੱਡਿਆ। ਫਿਰ ਉਦੋਂ ਬਾਅਦ ਚ ਮੈਂ ਬੱਚਿਆਂ ਵਾਸਤੇ ਰੱਖ ਲਿਆ ਜੀ।
ਠੀਕ ਹੈ।
ਤੇ ਬਾਈ ਸੁਖਦੇਵ ਤੇ ਬਾਈ ਗੈਰੀ ਭਲਵਾਨ ਵਰਗੇ ਗੱਲ ਕਰਦੇ, ਮੇਰੀ ਬਾਹਲੀ ਯਾਰੀ ਸੀ। ਕੋਈ ਬੰਦਾ ਬਾਈ ਗੈਰੀ ਨੂੰ ਕਹਿੰਦਾ ਵੀ ਭੂਰੀ ਲਾਲ ਡੱਬਾ ਕਬੂਤਰ ਦਿੰਦੇ ਹੀ ਨਹੀਂ ਕਿਸੇ ਹਾਲਤ 'ਚ।
ਅੱਛਾ, ਇਹ ਵਾਲਾ।
ਬਾਈ ਹਾਂ, ਪਰ ਜਿਹੜਾ ਮਰਜ਼ੀ ਆਵੜੇ ਯਾਰ, ਦਿੰਦਾ ਨਹੀਂ।
ਹਾਂ ਹਾਂ
ਬਾਈ ਗੈਰੀ ਕਹਿੰਦਾ ਫਿਰ ਸਾਡਾ ਵੀ ਉਹ ਪੁੱਤ ਆ, ਸਾਨੂੰ ਜਵਾਬ ਨਹੀਂ ਦਿੰਦਾ।
ਹਾਂ ਹਾਂ
ਬਾਈ ਗੈਰੀ ਮੇਰੇ ਕੋਲੇ ਆ ਗਿਆ, ਅਸੀਂ ਚਾਹ ਪਾਣੀ ਪੀਤੀ, ਗੱਲਾਂ ਬਾਤਾਂ ਮਾਰੀਆਂ।
ਹਾਂ ਹਾਂ
ਕਹਿੰਦਾ ਭੂਰੀ ਮੈਂ ਕੰਮ ਆਇਆ। ਮੈਂ ਕਿਹਾ ਦੱਸੋ। ਕਹਿੰਦਾ ਡੱਬਾ ਕਬੂਤਰ ਲੈ ਕੇ ਆਣਾ। ਮੈਂ ਕਿਹਾ ਬਾਈ ਮੇਰੇ ਚੇਲੇ ਕੋਲੇ ਆ, ਰਾਜੂ ਮੰਗਲੀ ਵਾਲੇ ਕੋਲੇ, ਤੇ ਮੈਂ ਇੱਥੋਂ ਖਿੱਚ ਦੋ ਗੱਡੀ ਜਾ ਵੜ। ਮੈਂ ਫੋਨ ਕਰਤਾ ਉਹਨੂੰ, ਉਹਨੂੰ ਦੇਤਾ ਬਾਈ।
ਹਾਂ।
4 ਸਾਲਾਂ ਬਾਅਦ ਬਈ ਮੈਂ ਐਕਟੀ ਮੜਾਇਆ। ਮੇਰੇ ਕੋਲ 2 ਬੱਚੇ।
ਅੱਛਾ, ਬੱਚੇ ਕਢਾਏ ਉਹਨਾਂ ਨੇ, ਹੈ ਨਾ, ਮਤਲਬ ਠੀਕ ਹੈ।
ਹਾਂਜੀ,
ਤੇ ਹੁਣ ਇਹਨੇ ਬੱਚੇ ਕੱਢੇ ਫਿਰ ਤੁਹਾਡੇ ਕੋਲ ਆ ਕੇ?
ਹੁਣ ਮੇਰੇ ਕੋਲੇ 2 ਬੱਚੇ ਕੱਢੇ ਆ।
ਵਾਹ ਜੀ ਵਾਹ। ਸੋ ਯਾਰੀਆਂ ਫਿਰ ਇਦਾਂ ਹੋਣੀਆਂ ਚਾਹੀਦੀਆਂ, ਕਈ ਵਾਰ ਯਾਰੀ ਯਾਰੀ ਹੁੰਦੀ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਦੂਜਾ ਵੀ ਹੁੰਦਾ ਨਾ। ਗੁੱਡ, ਠੀਕ ਹੈ। ਉਰੀ ਇਹਨੂੰ ਛੱਡ ਦੇ ਹੁਣ ਵਿੱਚ। ਤੇ ਹੁਣ ਆਪਾਂ ਥੋੜੇ ਜਿਹੇ ਆ ਬੱਚੇ ਆ ਪੱਠੇ ਆ ਸਾਲ ਦੇ ਆਹ ਵਾਲੇ ਜਿਹੜੇ ਹੈਗੇ ਆ, ਸੋ ਇਹਨਾਂ ਨੂੰ ਆਪਾਂ ਮਾੜਾ ਜਿਹਾ ਦਿਖਾਵਾਂਗੇ। ਭੂਰੀ ਇਹਨਾਂ ਚੋਂ ਕੱਢ। ਇੱਕ ਦਿਨ ਮੈਂ ਕਿਹਾ ਸੀ ਭੂਰੀ ਮੇਰੇ ਕੋਲੇ ਬੱਚਾ ਉੱਡਿਆ, ਜਿਹੜੀ ਮੈਂ ਤੈਨੂੰ ਦੱਸਦਾ ਸੀਗਾ, ਆ ਆ ਆ ਆ ਬੱਚਾ ਫੜੀ, ਆਹ ਵਾਲਾ। ਹਾਂ, ਇਦਾਂ ਦਾ ਰੋਜ਼ਾ ਬੱਚਾ ਮੇਰੇ ਕੋਲ ਨਿਕਲਿਆ। ਮੈਂ ਬਾਈ ਰੰਮੀ ਤੋਂ ਲੈ ਕੇ ਆਇਆ ਸੀ ਕਬੂਤਰੀ ਯਾਰ, ਹੈਨਾ, ਮਖਿਆਲੀ ਕਬੂਤਰੀ ਲਿਆਂਦੀ ਸੀ।
ਅੱਛਾ ਜੀ,
ਉਹਨੇ ਮੈਂ ਚਿੱਟੇ ਨਾਲ ਲਾਤੀ, ਉਹਨਾਂ ਨੇ ਚਿੱਟਾ ਬੱਚਾ ਕੱਢਤਾ, ਮੈਥੋਂ ਗਵਾਚ ਗਿਆ।
ਅੱਛਾ ਜੀ,
ਉਦੋਂ ਬਾਅਦ ਕਿਤੇ ਮੇਰੇ ਉਹ ਚਿੱਟਿਆਂ ਨੇ ਭੂਰੀ ਕਬੂਤਰੀ ਕੱਢੀ ਉਹਨੇ ਆਪਣੀ ਯਾਰ, ਕਬੂਤਰ ਨਿਕਲਿਆ ਮੇਰੇ ਕੋਲੇ ਮਖਿਆਲਾ।
ਅੱਛਾ ਜੀ,
ਮੈਂ ਉਹ ਸਾਂਭ ਲਿਆ, ਮੈਂ ਕਿਹਾ ਬਾਈ ਵਾਲੀ ਨਸਲ ਚੋਂ ਆ।
ਹਾਂਜੀ
ਤੇ ਉਹ ਮਖਿਆਲੇ ਕਬੂਤਰ ਨੂੰ ਮੈਂ ਜਿਹੜੇ ਮੇਰੇ ਕੋਲ ਮੌਜੇ ਮੇਰੇ ਪਰਮਾਤਮਾ ਵੱਲੋਂ ਉੱਥੇ ਚਲੋ ਹੈਗੇ ਕਿ ਸੰਦੀਪ ਵਾਲੇ ਮੌਜੇ ਕਹਿੰਦੇ ਆ ਕੈਨੇਡਾ ਦੇ ਵਿੱਚ ਕਬੂਤਰ ਨਾ, ਠੀਕ ਆ, ਐਂ ਬਣੇ ਵੀ ਆ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ
ਉਹ ਮੌਜੀ ਨਾਲ ਲਾਤਾ, ਉਹਨੇ ਇਦਾਂ ਦਾ ਬੱਚਾ ਕੱਢਿਆ, ਬੜਾ ਹੀ ਸੋਹਣਾ ਉੱਡਿਆ ਯਾਰ। ਮੈਂ ਤੈਨੂੰ ਕਹਿੰਦਾ ਉਹ ਬੱਚਾ ਕੱਢ ਯਾਰ, ਐਂ ਕੱਢਣਾ, ਬਹੁਤ ਸੋਹਣਾ ਉੱਡਿਆ ਇਹ।
ਹਾਂਜੀ। ਇਹ ਨਾ ਬਈ
ਇਹ ਪੱਠੀ ਕਬੂਤਰੀ ਲੱਗਦੀ ਆ।
ਇਹ ਪੱਠੀ ਬਣੂਗੀ।
ਹੂੰ।
ਇਹਦੇ ਵਿੱਚ ਖੂਨ ਕਿੱਕਰ ਮਾਸਟਰ ਕਬੂਤਰਾਂ ਦਾ ਤੇ ਹਜ਼ਾਰ ਵਾਲਿਆਂ ਦਾ ਵਾਲਾ।
ਹਾਂ, ਠੀਕ ਹੈ।
ਹਜ਼ਾਰ ਵਾਲਿਆਂ ਦਾ ਜਿਹੜਾ ਕਿੱਕਰ ਮਾਸਟਰ ਦੀ ਧੀ ਸੀ ਸਾਡੇ ਕੋਲੇ, ਉਹ ਕਲੀਆਂ ਦੀ ਬਾਜੀ ਬਹੁਤ ਉੱਡੀ ਸੀ, ਦੂਸਰਾ ਕਹਿਰਾਂ ਸਾਰੀਆਂ ਉੱਡੀ ਉਹ।
ਹੂੰ ਹੂੰ।
ਉਹਨੂੰ ਅਸੀਂ ਸਾਡੇ ਨਾ ਹਜ਼ਾਰ ਵਾਲਿਆਂ ਨੇ ਤੇ ਗਾਲੜਾਂ ਨੇ ਇੱਕ ਪੱਠਾ ਕੱਢਿਆ ਜੀ, ਮੈਂ ਦੇਤਾ ਮੇਰੇ ਚੇਲੇ ਨੂੰ ਖਾਨੇ ਨੂੰ, ਉਹਦੇ ਕੋਲੇ ਬਾਹਲੀ ਲਾਤ ਉੱਡੀ। ਮੈਨੂੰ ਫਿਰ ਉਹਨੇ ਇੱਕ ਗਿਫਟ ਤੌਰ ਤੇ ਜਦੋਂ ਪਾਣੀ ਬਣਾਉਣ ਲਿਆ, ਮੈਨੂੰ ਕਹਿੰਦਾ ਬਾਈ ਆਹ ਗਿਫਟ ਦੇ ਕੇ ਜਾਂਦਾ ਮੈਂ ਤੈਨੂੰ, ਤੂੰ ਆਹ ਰੱਖ, ਵੀ ਮੇਰੇ ਕੋਲ ਬਾਹਲੀ ਲਾਤ ਉੱਡੀ ਆ। ਮੇਰਾ ਸਭ ਤੋਂ ਵੱਧ ਚੇਲਾ ਮੇਰਾ ਖਾਨੀ ਐਕਟਿਵ ਬਾਜ਼ੀਆਂ ਜਿੱਤਿਆ ਜੀ।
ਠੀਕ।
ਮੈਂ ਨਹੀਂ ਮੰਗਿਆ ਉਹ ਤੋਂ, ਉਹ ਮੈਨੂੰ ਆਪ ਦੇ ਕੇ ਗਿਆ।
ਹਾਂ, ਇਹ ਬੱਚੇ ਉਹਦੇ ਘਰੇ ਨਿਕਲੇ ਵੇ?
ਨਾ ਨਾ ਕਬੂਤਰ ਉਹਦੇ ਘਰੋਂ ਬਿੱਲੇ ਫੜ ਕੇ ਲਈ ਲਾਲ ਸਰੰਗੀ।
ਹਾਂ, ਨਹੀਂ ਬਿੱਲੀ। ਹਾਂ,
ਜੇ ਤੁਸੀਂ ਇਹਦਾ ਪਿਓ ਦੇਖ ਲਓਗੇ ਤੇ ਮਾਂ ਦੇਖ ਲਓਗੇ ਜੀ, ਭੁੱਖ ਲੈਂਦੀ ਆ ਵੇਖ ਕੇ।
ਅੱਛਾ।
ਮੈਂ ਕੀ ਕੀਤਾ, ਮੈਂ ਕਬੂਤਰ ਨੂੰ ਉਹ ਕਬੂਤਰੀ ਨਾਲ ਲਾਤਾ, ਉਹਨਾਂ ਨੇ ਫਿਰ ਆਹ ਕੱਢੇ ਬਾਈ, ਫਿਰ ਉੱਡਦੇ ਆ, ਇੱਕ ਥਾਂ ਦੀ ਖੜੇ ਰਹਿੰਦੇ ਆ। ਮਤਲਬ ਮੈਨੂੰ ਆਪ ਨੂੰ ਉੱਚਾ ਉੱਡਦਾ ਕਬੂਤਰ ਪਸੰਦ ਨਹੀਂ ਆ। ਮੈਨੂੰ ਐਂ ਵੀ ਆਵੇ ਪੱਧਰਾ ਜੇ ਜਾਵੇ, ਆ ਜੇ ਥੱਲੇ ਮੁੜ ਜੇ, ਆ ਜੇ ਜਾੜੇ।
ਕਿਉਂਕਿ ਦਿਖਾਉਣਾ ਔਖਾ ਹੁੰਦਾ। ਹਾਂ।
ਆ ਇੰਨੇ ਉੱਚੇ ਉੱਡਦੇ ਆ। ਮੇਰੇ ਕੇ ਕਲੀਆਂ ਦੇ ਘਰੇ ਬੱਚਾ ਛੇਤੀ ਛੇਤੀ ਦਿਨ ਨਹੀਂ ਛਪਾਉਂਦਾ ਗਾ, ਪਰ ਰਾਤ ਨੂੰ ਇੱਕ ਦਿਨ ਫਿਰਦਾ ਗਵਾਚ ਗਿਆ।
ਫੇਰ ਕਿੱਦਾਂ ਲੱਭਿਆ?
ਅਗਲੇ ਦਿਨ ਆ ਗਿਆ ਉੱਡ ਕੇ ਜੀ।
ਅੱਛਾ, ਉੱਡ ਕੇ ਆ ਗਿਆ ਹੈ।
ਹਾਂਜੀ।
ਬਹੁਤ ਸੋਹਣਾ ਉੱਡਦਾ ਮਤਲਬ। ਇਹ ਬਾਜੀ ਛੱਡਿਆ ਹੈ ਕਿ ਨਹੀਂ?
ਹਾਂ, ਇਹ ਨਹੀਂ ਨਹੀਂ ਜੀ, ਇਹ ਤਾਂ ਹਜੇ 25 ਵਾਲੇ ਆ, ਇਹ ਕਲੀਆਂ ਦਾ ਜੀ ਹਜੇ ਆਪ ਤਾਂ ਹਜੇ ਰਹਿੰਦਾ ਹੀ ਇਹ ਤਾਂ ਆਪ ਤਾਂ ਆ ਵੇਲੋ ਹਜੇ ਇੱਕ।
ਅੱਛਾ, 25 ਵਾਲੀਆਂ ਇਹ। ਓਕੇ ਓਕੇ, ਇਹ ਇਹ ਮਸ਼ੀਨਰੀ ਮਤਲਬ ਜਿਹੜੀ ਆਪਣੀ ਅਗਲੇ ਸਾਲ ਦੂਜੇ ਹੋਣੀ ਆ।
ਹਾਂ, ਆਹ ਸੱਤ ਆ ਤਿੰਨ ਕਲੀ ਦਾ ਜੀ ਹੁਣ ਹੋਇਆ, ਤੇ ਇਹਨੂੰ ਇੱਕ ਮਹੀਨਾ ਹੋ ਗਿਆ, ਇਹਨੂੰ ਡੇਢ ਮਹੀਨਾ ਬੰਦ ਕਰੇ ਨੂੰ ਹੋ ਗਿਆ ਇਹਨੂੰ।
ਹਾਂ ਹਾਂ, ਓਕੇ ਓਕੇ ਓਕੇ।
ਆਹ ਪਿਓ।
ਆ ਅੱਛਾ, ਇਹਦਾ ਬਾਪੂ ਆ।
ਹਾਂਜੀ।
ਓਕੇ, ਇਹਦੀ ਮਾਂ ਪਤਾ ਬਾਈ ਕਿਹਦੀ ਆ? ਬਿੱਲੇ ਪਤਾ ਇਹਦੀ ਮਾਂ, ਇਸ ਦੀ ਮਾਂ ਹੈਗੀ ਆ?
ਕਿਹਦੀ? ਇਹਦੀ ਮਾਂ ਇੱਥੇ ਇੱਧਰ ਕਬੂਤਰੀ ਫਿਰਦੀ ਹੈ, ਪੱਠੀ ਫੜ ਕੇ ਲਈ।